ਡਾਕਟਰ ਐਸ.ਪੀ. ਸਿੰਘ ਓਬਰਾਏ ਨੇ ਨਾਭਾ ਵਿਖੇ ਲੈਬੋਰੇਟਰੀ ਅਤੇ ਡਾਇਗਨੋਸਟਿਕ ਸੈਂਟਰ ਦਾ ਉਦਘਾਟਨ ਕੀਤਾ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਡਾਕਟਰ ਐਸ.ਪੀ. ਸਿੰਘ ਓਬਰਾਏ ਨੇ ਦੱਸਿਆ ਕਿ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਆਮ ਲੋਕਾਂ ਨੂੰ ਘੱਟ ਰੇਟਾਂ ਉੱਤੇ ਟੈਸਟ ਕਰਵਾਉਣ ਲਈ ਵੱਖ-ਵੱਖ ਸੂਬਿਆਂ ਵਿੱਚ ਲੈਬੋਰੇਟਰੀ ਅਤੇ ਡਾਇਗਨੋਸਟਿਕ ਸੈਂਟਰ ਖੋਲ੍ਹਣ ਦੀ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਸੀ, ਤਾਂ ਕਿ ਆਮ ਲੋਕ ਆਪਣਾ ਇਲਾਜ ਬਿਹਤਰ ਢੰਗ ਨਾਲ ਕਰਵਾ ਸਕਣ। ਡਾਕਟਰ ਓਬਰਾਏ ਨੇ ਦੱਸਿਆ ਕਿ ਸਭ ਤੋਂ ਪਹਿਲਾਂ ਟਰਸਟ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਗੁਰਪੁਰਬ ਅਤੇ 50 ਲੈਬੋਰੇਟਰੀਆਂ ਖੋਲ੍ਹਣ ਦਾ ਫੈਸਲਾ ਕੀਤਾ ਗਿਆ ਸੀ। ਇਹ 50 ਲੈਬੋਰੇਟਰੀਆਂ ਖੋਲ੍ਹ ਕੇ ਫਿਰ 50 ਲੈਬੋਰੇਟਰੀਆਂ ਹੋਰ ਖੋਲ੍ਹਣ ਦਾ ਟੀਚਾ ਮਿੱਥਿਆ ਗਿਆ ਹੈ। ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ 128 ਲੈਬੋਰੇਟਰੀਆਂ ਖੋਲ੍ਹੀਆਂ ਜਾ ਚੁੱਕੀਆਂ ਨੇ ਅਤੇ ਜਲਦੀ 150 ਲੈਬੋਰੇਟਰੀਆਂ ਖੋਲ੍ਹਣ ਦਾ ਟੀਚਾ ਪੂਰਾ ਹੋਣ ਜਾ ਰਿਹਾ ਹੈ।
ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਵੱਲੋਂ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਸੀ, ਜਿੱਥੇ ਬਾਕੀ ਸਾਡੇ ਮੈਡੀਕਲ ਫੈਸਿਲਿਟੀਜ਼ ਅਸੀਂ ਦੇ ਰਹੇ ਹਾਂ, ਅਸੀਂ ਕਾਫੀ ਸਾਡੇ ਕੰਮ ਚੱਲ ਰਹੇ ਆ। ਇੱਕ ਇਸ ਚੀਜ਼ ਨੂੰ ਮਹਿਸੂਸ ਕੀਤਾ ਗਿਆ ਸੀ ਕਿ ਲੈਬੋਰਟਰੀਜ਼ ਦੀ ਬਹੁਤ ਜ਼ਰੂਰਤ ਹੈ। ਟੈਸਟ ਇੰਨੇ ਮਹਿੰਗੇ ਹੋ ਚੁੱਕੇ ਸੀ ਕਿ ਆਮ ਪਬਲਿਕ ਜਿਹੜੀ ਹੈ ਉਹ ਟੈਸਟ ਕਰਾ ਹੀ ਨਹੀਂ ਸਕਦੀ ਸੀ। ਸਭ ਤੋਂ ਪਹਿਲਾਂ ਅਸੀਂ ਪਟਿਆਲਾ ਤੇ ਸੰਗਰੂਰ ਤੋਂ ਲੈਬੋਰਟਰੀ ਸ਼ੁਰੂ ਕੀਤੀਆਂ। ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਅਸੀਂ ਕਿਹਾ ਸੀ ਕਿ 50 ਲੈਬੋਰਟਰੀਆਂ ਖੋਲ੍ਹਾਂਗੇ। ਉਹ 50 ਪੂਰੀਆਂ ਹੋਈਆਂ, ਲੇਕਿਨ ਏਰੀਆ ਅਸੀਂ ਕਵਰ ਨਹੀਂ ਕਰ ਪਾਏ ਸਾਰਾ। ਫਿਰ ਗੁਰੂ ਤੇਗ ਬਹਾਦਰ ਜੀ ਦਾ ਗੁਰਪੁਰਬ ਆ ਗਿਆ, ਉੱਥੇ 50 ਲੈਬੋਰਟਰੀਆਂ ਹੋਰ ਕੀਤੀਆਂ। ਸੋ ਤਕਰੀਬਨ ਤਿੰਨ ਸਾਡੀਆਂ ਹੋ ਚੁੱਕੇ, ਤਿੰਨ ਵਾਰੀ 50-50 ਕਰਕੇ ਅਸੀਂ 150 ਲੈਬੋਰਟਰੀ ਜਿਹੜੀ ਸਾਡੀ ਆਲਰੇਡੀ ਜਿਹੜੀ ਪਾਈਪਲਾਈਨ 'ਚ ਹੈਗੀ ਹੈ, ਜਿਸ 'ਚੋਂ ਮੇਰੇ ਖਿਆਲ 128 ਦੇ ਕਰੀਬ ਲੈਬੋਰਟਰੀਆਂ ਸਾਡੀਆਂ ਆਲਰੇਡੀ ਖੁੱਲ੍ਹ ਚੁੱਕੀਆਂ ਨੇ। ਤੇ ਅੱਜ ਨਾਭਾ ਦੇ ਵਿੱਚ ਵੀ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਦੇ ਵਿੱਚ ਕਮੇਟੀ ਦੇ ਸਾਰੇ ਸਹਿਯੋਗ ਨਾਲ ਇਹ ਲੈਬੋਰਟਰੀ ਜਿਹੜੀ ਅੱਜ ਚਾਲੂ ਕਰ ਦਿੱਤੀ ਗਈ ਹੈ। ਔਰ ਇਸ ਤੋਂ ਬਾਅਦ ਤਕਰੀਬਨ ਸਾਡੀਆਂ 16-17 ਲੈਬੋਰਟਰੀਜ਼ ਹੋਰ ਨੇ ਜਿਹੜੀਆਂ ਕਿ ਸਾਡੀਆਂ ਆਲਰੇਡੀ ਤਿਆਰ ਹੋ ਚੁੱਕੀਆਂ ਨੇ, ਜਿਸ ਤਰ੍ਹਾਂ ਚਾਹੇ ਦਿੱਲੀ ਵਿੱਚ ਨੇ, ਚਾਹੇ ਸਾਡੀਆਂ ਰਾਜਸਥਾਨ ਵਿੱਚ ਨੇ ਜਾਂ ਪੰਜਾਬ ਜਾਂ ਹਰਿਆਣਾ ਵਿੱਚ ਨੇ। ਔਰ ਸਾਡੀ ਉਮੀਦ ਹੈ ਕਿ ਅਸੀਂ 31 ਮਾਰਚ ਤੋਂ ਪਹਿਲਾਂ ਪਹਿਲਾਂ ਜਿਹੜੀ ਸਾਡੀ 150 ਲੈਬੋਰਟਰੀਜ਼ ਹੈ ਇਹ ਪੂਰੀ ਕਰ ਦਾਂਗੇ। ਤੇ ਉਸ ਤੋਂ ਬਾਅਦ ਜਿਹੜੀ ਬਾਕੀ ਸਾਡੀਆਂ ਲੈਬੋਰਟਰੀਜ਼ ਆ, ਹੋਰ ਵੀ ਸਾਡੀ ਸਕੀਮ ਹੈ, ਕਿਉਂਕਿ ਅਸੀਂ ਪਹਿਲਾਂ ਸਿਰਫ ਪੰਜਾਬ, ਹਰਿਆਣਾ, ਹਿਮਾਚਲ ਤੋਂ ਸ਼ੁਰੂ ਕੀਤਾ ਸੀ, ਫਿਰ ਰਾਜਸਥਾਨ ਐਡ ਕੀਤਾ। ਅੱਜ ਅਸੀਂ 12 ਸਟੇਟਾਂ ਵਿੱਚ ਜਿਹੜੀਆਂ ਇਹ ਕੰਮ ਕਰ ਰਹੇ ਹਾਂ ਤੇ ਹੋਰ ਅਗਲੇ 1 ਮਹੀਨੇ 2 ਮਹੀਨੇ ਤੱਕ ਜਿਹੜੀਆਂ ਸਾਡੀਆਂ ਕਲਕੱਤਾ ਸਾਈਡ ਖੁੱਲ੍ਹ ਰਹੀਆਂ ਨੇ, ਮਹਾਰਾਸ਼ਟਰ ਵਿੱਚ, ਵੈਸਟ ਬੰਗਾਲ 'ਚ ਜ਼ਿਆਦਾ ਜਰਾ ਜ਼ਰੂਰਤ ਹੈ, ਉੱਥੇ ਪੰਜ ਲੈਬੋਰਟਰੀਜ਼ ਖੋਲ੍ਹ ਰਹੇ ਹਾਂ ਤੇ ਮਹਾਰਾਸ਼ਟਰ ਵਿੱਚ ਵੀ ਬੰਬੇ ਪੰਜ ਲੈਬੋਰਟਰੀਆਂ ਖੁੱਲ੍ਹ ਰਹੀਆਂ ਨੇ। ਸੋ ਟੋਟਲ ਮਿਲਾ ਕੇ ਸਾਡੀ ਕੋਸ਼ਿਸ਼ ਹੋਏਗੀ ਕਿ ਅਗਲੇ ਸਾਲ 'ਚ ਅਸੀਂ 200 ਲੈਬੋਰਟਰੀ ਨੂੰ ਟੱਚ ਕਰ ਜਾਂਗੇ। ਰੇਟ ਤੁਸੀਂ ਦੇਖ ਹੀ ਚੁੱਕੇ ਹੋ ਕਿ ਰੇਟ ਸਾਡੇ ਮਾਰਕੀਟ ਨਾਲੋਂ 10% ਤੇ ਸਾਰੇ ਅਸੀਂ ਕੰਮ ਕਰ ਰਹੇ ਹਾਂ। ਔਰ ਇੱਕ ਹੋਰ ਜਿਹੜੀ ਸਾਨੂੰ ਗਿੱਲ ਸਾਹਿਬ ਨੇ ਜਿਹੜੀ ਦਿੱਤੀ ਸੀ ਇੱਕ ਰਿਪੋਰਟ ਜਿਹੜੀ ਹੈ ਇਸ ਸਾਲ ਦੀ, ਤਕਰੀਬਨ 15 ਲੱਖ ਦੇ ਕਰੀਬ ਜਿਹੜਾ ਸਾਡਾ ਪੇਸ਼ੈਂਟ ਹੈ ਇਸ ਸਾਲ ਦੇ ਵਿੱਚ ਇਹ ਇਹਨਾਂ ਲੈਬੋਰਟਰੀਆਂ ਦਾ ਫਾਇਦਾ ਉਠਾ ਚੁੱਕਿਆ ਸਾਰੀਆਂ ਦਾ। ਸੋ 15 ਲੱਖ ਦਾ ਮਤਲਬ ਕਿ 1.25 ਲੱਖ ਦੇ ਕਰੀਬ ਤੁਹਾਡਾ ਜਿਹੜਾ ਪੇਸ਼ੈਂਟ ਹਰ ਮਹੀਨੇ ਜਿਹੜਾ ਉਹ ਲੈਬੋਰਟਰੀਆਂ ਦਾ ਇਹ ਫਾਇਦਾ ਉਠਾ ਰਿਹਾ। ਤੇ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਸਾਰਿਆਂ ਨੂੰ, ਔਰ ਸਪੈਸ਼ਲੀ ਗਿੱਲ ਸਾਹਿਬ ਨੂੰ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਅੱਜ ਸਾਡੇ ਪ੍ਰਧਾਨ ਸੁਰਿੰਦਰ ਜੀ ਆਏ ਹੋਏ ਨੇ, ਇਹ ਵੀ ਹੋ ਗਏ, ਮੇਰੇ ਨਾਲ ਆਪਣੇ ਸਿੱਧੂ ਸਾਹਿਬ ਖੜ੍ਹੇ ਨੇ।
ਇਹਨਾਂ ਦੀਆਂ ਬੜੀਆਂ ਸੇਵਾਵਾਂ ਨੇ ਟਰਸਟ ਦੇ ਨਾਲ। ਟਰਸਟ 'ਤੇ ਸਾਡੇ ਜਿੰਨੇ ਵੀ ਕੇਸ ਹੁੰਦੇ ਨੇ, ਸਾਡੇ ਕਿਸੇ ਕਿਸਮ ਦਾ ਵੀ ਕੇਸ ਹੋਵੇ ਤੇ ਉਹ ਇਹ ਬਿਲਕੁਲ ਫ੍ਰੀ ਲੜਦੇ ਨੇ ਕੇਸ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜਿੱਥੇ ਪਹੁੰਚੇ ਨੇ ਤੇ ਭਾਈ ਸਾਹਿਬ ਨਾਲ ਖੜ੍ਹੇ ਨੇ ਸਾਰੇ। ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਜਿਹੜਾ ਇਹ ਲੈਬੋਰਟਰੀ ਜਿਹੜੀ ਹੈ ਉਹ ਖੁੱਲ੍ਹ ਗਈ ਹੈ ਔਰ ਉਮੀਦ ਕਰਦੇ ਹਾਂ ਕਿ ਬਹੁਤ ਅੱਛੀ ਜਾਏਗੀ ਇਹ। ਜਿਸ ਤਰ੍ਹਾਂ ਡਾਕਟਰ ਸਾਹਿਬ ਕਹਿੰਦੇ ਹੁੰਦੇ ਨੇ ਕਿ ਅਸੀਂ ਪਹਿਲਾਂ ਸੈਮੀ ਆਟੋ ਐਨਾਲਾਈਜ਼ਰ ਦਿੰਦੇ ਹਾਂ ਇੱਥੇ, ਤੇ ਜਿਸ ਵੇਲੇ ਪੇਸ਼ੈਂਟ ਤੁਹਾਡੇ 30 35 ਕ੍ਰਾਸ ਕਰ ਜਾਂਦੇ ਜਾਂ 40 ਪੇਸ਼ੈਂਟ ਹੋ ਜਾਂਦੇ ਨੇ, ਤੇ ਫਿਰ ਇਹਨਾਂ ਦਾ ਹੁੰਦਾ ਕਿ ਅਸੀਂ ਇੱਥੇ ਫੁੱਲੀ ਆਟੋਮੈਟਿਕ ਯੂਨਿਟ ਲਾ ਦਈਏ ਤਾਂ ਜੋ ਪਬਲਿਕ ਨੂੰ ਵੇਟ ਨਾ ਕਰਨੀ ਪਵੇ। ਸੋ ਇੱਕ ਵਾਰੀ ਫਿਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਮੈਂ ਡਾਕਟਰ ਗਿੱਲ ਸਾਹਿਬ ਦੇ ਬਹੁਤ ਪਹਿਲਾਂ ਲਿੰਕ 'ਚ ਆਇਆ ਸੀ। ਇਹਨਾਂ ਨਾਲ ਗੱਲ ਕਰੀ ਸੀ ਵੀ ਅਸੀਂ ਲੈਬੋਰਟਰੀ ਮੇਰੇ ਫਾਦਰ ਦੇ ਨਾਂ 'ਤੇ ਖੋਲ੍ਹਣਾ ਚਾਹੁੰਦੇ ਹਾਂ ਅਤੇ ਸਹਿਯੋਗ ਬਣਿਆ ਸਾਡਾ। ਫਿਰ ਅਸੀਂ ਕੈਨੇਡਾ ਇਕੱਠੇ ਹੋ ਗਏ, ਉੱਥੇ ਸਾਡਾ ਫਿਰ ਬਣ ਗਿਆ। ਅਤੇ ਫਿਰ ਇਹ ਕਹਿੰਦੇ ਵੀ ਇੱਦਾਂ, ਮੈਂ ਵੀ ਭਾਈ ਤੁਸੀਂ ਆ ਜਾਓ, ਜਗ੍ਹਾ ਅਸੀਂ ਦੇ ਦਿੰਦੇ ਹਾਂ ਗੁਰਦੁਆਰੇ ਵੱਲੋਂ, ਜਿਹੜਾ ਵੀ ਹੈ ਜੋ ਵੀ ਹੋਊਗਾ ਸਾਡੇ ਤਿਲ ਫੁੱਲ ਅਸੀਂ ਪੂਰੇ ਕਰਾਂਗੇ। ਅਸੀਂ ਇਹਨਾਂ ਦੇ ਰਿਣੀ ਹਾਂ ਵੀ ਸਾਡੇ ਇਹਨਾਂ ਨੇ ਇਹ ਬੇਨਤੀ ਮੰਨ ਕੇ ਸਾਨੂੰ ਸੇਵਾ ਦਾ ਮੌਕਾ ਦਿੱਤਾ।
ਡਾਕਟਰ ਸਾਹਿਬ ਦੇ ਨਾਲ ਸੰਪਰਕ 'ਚ ਆਇਆ ਤਾਂ ਇਹਨਾਂ ਨੂੰ ਵੇਖ ਕੇ ਮੈਂ ਵੀ ਇਸ ਕੰਮ 'ਚ ਥੋੜ੍ਹਾ ਮੋਟਾ ਜੁਟਿਆ। ਬਹੁਤ ਮਹਾਨ ਸ਼ਖਸੀਅਤ ਨੇ ਬਾਈ ਜੀ, ਜੋ ਇੰਨਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਚਲਾ ਰਹੇ ਨੇ ਤੇ ਇੰਨੀ ਮਾਨਵਤਾ ਦੀ ਸੇਵਾ ਕਰ ਰਹੇ। Thanks.